ਮੈਂ ਕਹਿੰਦਾ ਅੱਜ ਕਹਿ ਦੇ ਵੀ ਉਂਗਲ ਵੱਢ ਕੇ ਦਿਖਾ ਦੇਣ ਇਹ ਦੇਸ਼ ਦੇ ਲਈ, ਵੱਢ ਦੇਣਗੇ, ਸਵਾਲ ਹੀ ਨਹੀਂ ਪੈਦਾ ਹੁੰਦਾ ਵੱਢ ਦੇਣ। ਇੱਕ ਸਾਲ ਜਿਹੜੇ ਭੜਕਾਊ ਬਿਆਨ ਦਿੰਦੇ ਆ, ਇਹਨਾਂ ਨੂੰ ਇੱਕ ਸਾਲ ਬੰਦ ਕਰ ਦੇਣਾ ਜੇਲ੍ਹ ਦੇ ਵਿੱਚ। ਮੈਂ ਕਹਿੰਦਾ ਇੱਕ ਸਾਲ ਦੇ ਵਿੱਚ ਤੁਹਾਨੂੰ ਸਾਰਾ ਨਿਚੋੜ ਨਿਕਲ ਆਊ ਗੱਲਬਾਤ ਦਾ। ਜਿੰਨੇ ਜਿੰਨੀਆਂ ਤੁਸੀਂ ਸਿਕਿਉਰਟੀਆਂ ਦੇਂਗੇ, ਉਹਨਾਂ ਨੇ ਭੜਕਾਊ ਬਿਆਨ ਦੇਣੇ।
ਕਿ ਅਸੀਂ ਸ਼ਿਵ ਦੇ ਭਗਤ ਹਾਂ ਜਾਂ ਕੁਛ ਇਦਾਂ ਕਦੇ ਨਜ਼ਰ ਆਏ ਇਹਨਾਂ 'ਚ?
ਸ਼ਿਵਜੀ ਮਹਾਰਾਜ ਦਾ ਭਗਤੀ ਵਾਲੇ ਸੀਗੇ, ਇਹਨਾਂ ਨੇ ਕਦੀ ਭਗਤੀ ਕਰਦੇ ਆ? ਇਹਦਾ ਹਾ ਹਾ ਹੂ ਹੂ ਲੀ ਲੀ ਲਾ ਲਾ ਕਰਦੇ ਹੈਗੇ ਆ। ਮੇਰੇ ਨਾਲ ਘੱਟੋ ਘੱਟ ਤੀਹ ਚਾਲੀ ਮੁੰਡੇ shiv sena ਵਾਲੇ ਮੁੰਡੇ ਯਾਰ ਦੋਸਤ ਆ, ਉਹ ਵੀ ਸਾਨੂੰ ਕਹਿੰਦੇ ਬਾਬਾ ਜੀ, ਕਹਿੰਦੇ ਲੰਡੂ ਜੇ ਹੈਗੇ, ਕਹਿੰਦੇ ਇਹ ਬੰਦੇ ਸੁਧਰ ਨਹੀਂ ਸਕਦੇ। ਇਹ shiv sena ਵਾਲੇ ਕੋਈ ਹੋਰ ਦੇ ਨਹੀਂ ਆ ਰਹੇਗੇ, ਹੋਰ ਕਿਸੇ ਦੇ ਬਿਆਨ ਨਹੀਂ ਆ ਰਹੇਗੇ। ਇਹੀ ਬਸ ਇਹਨਾਂ ਦੇ ਬਸ ਜਦੋਂ ਵੀ ਉੱਠਦੇ ਆ ਇਹੀ ਸਾਨੂੰ ਵੀ ਮਾਰਦੀਆਂ ਧਮਕੀਆਂ ਆਉਂਦੀਆਂ, ਇਹਨਾਂ ਨਹੀਂ ਆਉਂਦੀਆਂ ਨੇ। ਉਹ ਹੀ ਜੀਭ ਜਿਹੜੀ ਹੈ ਜੇ ਇਹ ਕੰਟਰੋਲ ਕਰ ਲੈਣ ਥੋੜ੍ਹੀ ਜਿਹੀ, ਕੁਛ ਲੋਕ ਹੈ, ਜ਼ਿਆਦਾ ਨਹੀਂ ਹੈਗਾ, ਭੜਕਾਊ ਬਿਆਨ ਦੇਣੇ ਬੰਦ ਕਰ ਦਿਓ, ਆਪਾਂ ਨੂੰ ਕੋਈ ਕੁਛ ਨਹੀਂ ਕਹਿੰਦਾ ਯਾਰ।
ਇਹ ਜਿਹੜਾ ਪੈਸਾ ਜਿਹੜਾ ਜਾਂਦਾ security ਦਾ, ਉਹ ਤਾਂ ਆਮ ਲੋਕਾਂ ਦਾ ਹੀ ਹੁੰਦਾ, ਫਿਰ ਉਹ ਪੈਸੇ ਵੀ ਲੱਗਦਾ ਨਹੀਂ ਵੀ ਵੀ ਖਰਾਬ ਜਾ ਰਹੇ ਆ, ਵੀ ਖਰਾਬ ਲੋਕਾਂ ਦੇ ਪਿੱਛੇ ਲਾ ਰਹੇ ਆ ਵੀ?
ਜੋ ਉਹੀ ਪੈਸਾ ਆਪਾਂ ਸਕੂਲਾਂ ਦੇ ਵਿੱਚ ਲਾਵਾਂਗੇ, ਉਹੀ ਆਪਣੀ ਜੇ ਸਰਕਾਰ ਥੋੜ੍ਹਾ ਜਿਹਾ ਉਧਰ ਨੂੰ ਇੱਧਰੋਂ ਹਟ ਕੇ ਥੋੜ੍ਹਾ ਜਿਹਾ ਐ ਨੂੰ ਹੋ ਜਾਵੇ ਵੀ ਉਹ ਗਰੀਬਾਂ ਦਾ ਉੱਤੇ ਘਰ ਵਿੱਚ ਸੱਤ ਪੈ ਜਾਵੇ ਤੇ ਕਿੰਨੀਆਂ ਅਸੀਸਾਂ ਦੇਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਲੁਧਿਆਣਾ ਦੇ ਵਿੱਚ shiv sena ਆਗੂ ਤੇ ਵੱਡੇ ਹਮਲੇ ਤੋਂ ਬਾਅਦ ਹੁਣ shiv sena ਆਗੂਆਂ ਦੀਆਂ ਸਿਕਿਉਰਟੀਆਂ ਜਿਹੜੀਆਂ ਨੇ ਉਹ ਵਧਾ ਦਿੱਤੀਆਂ ਗਈਆਂ ਨੇ। ਹਾਲਾਂ ਦੇ ਵਿੱਚ ਕਈ ਸ਼ਿਵ ਸੈਨਿਕ ਆਗੂਆਂ ਨੂੰ security ਦਿੱਤੀ ਗਈ ਆ। ਤਾਂ ਗੱਲਬਾਤ ਕਰਦੇ ਹਾਂ, ਮੇਰੇ ਨਾਲ ਖਾਲਸਾ ਕੁਲਦੀਪ ਜੀ ਮੌਜੂਦ ਨੇ। ਗੱਲਬਾਤ ਸਰ, ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਹੜਾ ਅਜਿਹਾ ਕੰਮ ਕਰ ਦਿੱਤਾ ਇਹਨਾਂ ਨੇ ਵੀ ਜਿਹੜੀ ਇਹਨਾਂ ਨੂੰ ਸਿਕਿਉਰਟੀਆਂ ਵਧਾ ਦਿੱਤੀਆਂ ਗਈਆਂ, security ਇਹਨਾਂ ਦੀ ਜਿਹੜੀ ਹੈ ਹੋਰ ਵਧਾਈ ਗਈ ਹੈ ਹੁਣ?
ਦੇਖੋ ਜੀ, ਜਿਹੜੀ ਸਰਕਾਰ ਆਪਣੀ, ਵੈਸੇ ਇਹਨਾਂ ਨੂੰ security ਨਹੀਂ ਵਧਾਉਣੀ ਵਧਾਉਣੀ ਚਾਹੀਦੀ। ਇਹਨਾਂ ਨੇ ਕਿਹੜਾ ਕੋਈ ਜੰਗ ਲੜਿਆ ਜਾਂ ਕੋਈ ਵਧੀਆ ਕੰਮ ਕੀਤੇ ਹੈਗੇ ਆ। ਇਹ ਜਿਹੜੀਆਂ ਜੀਭ, ਜਿਹੜੀ ਆਪਣੀ ਜੀਭ ਹੈਗੀ ਆ, ਇਹ ਕਰਵਾਉਂਦੀ ਹੈਗੀ ਆ। ਜੇ ਆਪਾਂ ਬਿਆਨ ਗਲਤ ਨਾ ਦਈਏ, ਨਾ ਕਿਸੇ ਨੂੰ ਚੰਗਾ ਮਾੜਾ ਬੋਲੀਏ, ਤੇ ਆਪਾਂ ਨੂੰ ਕੋਈ ਕੁਛ ਨਹੀਂ ਕਹਿ ਸਕਦਾ, ਕਹਿ ਸਕਦਾ ਕੋਈ?
ਬਾਬਾ ਜੀ, ਉਹ ਕਹਿੰਦੇ ਵੀ ਸਾਨੂੰ ਥ੍ਰੈਟ ਹੈਗੀ ਹੈ, ਸਾਨੂੰ ਕਾਲਾਂ ਆਉਂਦੀਆਂ, ਧਮਕੀਆਂ ਆਉਂਦੀਆਂ ਨੇ। ਵੀ ਕਿੱਥੋਂ ਧਮਕੀਆਂ ਆਉਂਦੀਆਂ ਉਹਨਾਂ ਨੂੰ? ਵੀ ਕੋਈ ਉਹਨਾਂ ਨੂੰ ਕੌਣ ਉਹਨਾਂ ਨੂੰ ਮਾਰਨਾ ਚਾਹੁੰਦਾ? ਕੀ ਉਹ ਕੀ ਕੀਤਾ ਉਹਨਾਂ ਨੇ ਦੇਸ਼ ਦੇਸ਼ ਲਈ?
ਦੇਖੋ ਜੀ, ਉਹਨਾਂ ਨੇ ਕੁਛ ਕੀਤਾ ਤਾਂ ਹੈ ਨਹੀਂਗਾ, ਧਮਕੀਆਂ ਉਹਨਾਂ ਨੂੰ ਕਿੱਥੋਂ ਆਉਣੀਆਂ ਨੇ? ਜੇ ਯਾਰ ਆਪਾਂ ਕਿਸੇ ਨੂੰ ਮਾੜਾ ਬੋਲਾਂਗੇ, ਹੁਣ ਮੈਂ ਹੀ ਲਾ ਲਾ, ਜੇ ਮੈਂ ਕਿਸੇ ਨੂੰ ਮਾੜਾ ਬੋਲੂੰਗਾ ਤੇ ਅਗਲੇ ਮੈਨੂੰ ਵੀ ਕਹਿਣਗੇ ਵੀ ਬਾਬਾ ਤੂੰ ਧਮਕ ਇੱਦਾਂ ਦੇ ਬਿਆਨ ਦਿੰਦਾ, ਗਲਤ ਬੋਲਦਾ, ਧਮਕੀਆਂ ਤਾਂ ਅਗਲੇ ਕਹਿਣਗੇ ਵੀ ਤੁਸੀਂ ਆਪਣੀ ਜੀਭ ਕੰਟਰੋਲ ਰੱਖੋ ਬਾਬਾ ਜੀ, ਵੀ ਇੱਦਾਂ ਦੀਆਂ ਧਮਕੀਆਂ ਨਾ ਦਿਓ। ਤੇ ਜੇ ਹੁਣ ਅਸੀਂ ਗਲਤ ਬੋਲਾਂਗੇ ਤਾਂ ਸਾਨੂੰ ਵੀ ਧਮਕੀਆਂ ਆਉਣਗੀਆਂ, ਸਾਨੂੰ ਵੀ ਮਾਰਨ ਦੀਆਂ ਧਮਕੀਆਂ ਦੇਣਗੇ। ਤੇ ਜੇ ਆਪਾਂ ਪਿਆਰ ਨਾਲ ਗੱਲ ਕਰਾਂਗੇ, ਵਧੀਆ ਤਰੀਕੇ ਨਾਲ ਗੱਲ ਕਰਾਂਗੇ, ਵੀਰ ਜੀ ਭਾਜੀ ਕਹਿ ਕੇ ਗੱਲ ਕਰਾਂਗੇ, ਕਿਸੇ ਬਾਰੇ ਨਹੀਂ ਗਲਤ ਬੋਲਾਂਗੇ, ਤੇ ਸਾਨੂੰ ਧਮਕੀਆਂ ਕਿੱਦਾਂ ਆ ਜਾਣਗੀਆਂ? ਤੇ ਇਹਨਾਂ ਦੀਆਂ ਉਹੀ ਆ ਵੀ ਇਹਨਾਂ ਨੇ ਮੂੰਹ ਹਿਲਾ ਕੇ ਦੰਗੇ ਕਰਾਉਣੇ ਆ, ਲੜਾਈਆਂ ਕਰਾਉਣੀਆਂ ਨੇ, ਤੇ ਆਪ ਦੇ ਵਿੱਚ ਬਾਅਦ 'ਚ ਜਦੋਂ ਲੜਾਈ ਲੜੂਈ ਹੋ ਜਾਂਦੀ ਹੈ ਜਾਂ ਕੋਈ ਗੱਲਬਾਤ ਹੁੰਦੀ ਆ, ਫਿਰ ਸਰਕਾਰ ਨੂੰ ਮਾੜਾ ਕਹਿ ਦਿੰਦੇ ਆ ਵੀ ਇਹ ਸਾਨੂੰ ਬਾਹਰੋਂ ਧਮਕੀਆਂ ਆਉਂਦੀਆਂ ਨੇ। ਬਾਹਰੋਂ ਧਮਕੀਆਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਕਿੱਥੋਂ ਧਮਕੀਆਂ ਆਉਂਦੀਆਂ, ਕੀ ਗੱਲਬਾਤ ਹੈ। ਜਿਹੜੀ security ਆ ਕਿਉਂ ਦਿੱਤੀ ਜਾਂਦੀ ਹੈ ਇਹਨਾਂ ਨੂੰ security? ਅੱਗੇ ਆਪਣੇ ਥਾਣਿਆਂ ਦੇ ਵਿੱਚ ਆਪਣੇ ਜਿਹੜੇ ਅਫਸਰ ਲੋਕ ਆ, ਛੋਟੇ ਅਫਸਰ ਜਿਹੜੇ ਆਪਣੇ ਕਹਿੰਦੇ ਪੁਲਿਸ ਵਾਲੇ ਮੁਲਾਜ਼ਮ ਹੈ, ਅੱਗੇ ਥਾਣਿਆਂ ਦੇ ਵਿੱਚ ਘੱਟ ਹੈ, ਉਹ ਜਿਹੜੀ ਇਹਨਾਂ ਨੂੰ security ਦੇਣੀ ਹੈਗੀ ਆ ਉਹ ਹੀ ਥਾਣਿਆਂ ਦੇ ਵਿੱਚ ਵਧਾ ਕੇ ਰੱਖਣ, ਚੰਗੀ ਗੱਲ ਨਹੀਂ ਹੈਗੀ ਵੀ ਜਿਹੜੇ ਆਪਣੇ ਕਾਂਡ ਹੁੰਦੇ ਆ ਜਾਂ ਆਪਣੇ ਜਦੋਂ ਕੋਈ ਗੱਲਬਾਤ ਆਪਾਂ ਵਾਰਦਾਤਾਂ ਹੁੰਦੀਆਂ ਨੇ, ਉਦੋਂ ਜਦੋਂ ਕਿਤੇ ਜਾਈਏ ਵੀ ਭਾਈ ਚੌਂਕੀ ਦੇ ਵਿੱਚ ਕਹਿੰਦੇ ਮੁਲਾਜ਼ਮ ਘੱਟ ਹੈ, ਉਹ ਜਿਹੜੇ ਮੁਲਾਜ਼ਮ ਇਹਨਾਂ ਨੂੰ ਦੇ ਰਹੇ ਆ ਉਹੀ ਆਪਾਂ ਥਾਣਿਆਂ ਦੇ ਵਿੱਚ ਚੌਂਕੀਆਂ ਦੇ ਵਿੱਚ ਰੱਖੀਏ ਵੀ ਗਾਂਹ ਆਪਣੇ ਮੁਲਾਜ਼ਮ ਆਪਣਾ ਸਾਥ ਦੇਣ।
ਵਾਰਦਾਤਾਂ ਹੁੰਦੀਆਂ, ਮੁਲਾਜ਼ਮ ਤਾਂ ਘੱਟ ਹੋਣੇ ਹੀ ਆ, ਕਿਉਂਕਿ ਚਾਰ ਚਾਰ ਪੰਜ ਪੰਜ ਗਨਮੈਨ ਜਿਹੜੇ ਨੇ ਇਹਨਾਂ ਦੇ ਨਾਲ ਘੁੰਮ ਰਹੇ ਨੇ ਸ਼ਿਵ ਸੈਨਾ ਆਗੂਆਂ ਦੇ ਨਾਲ, ਤਾਂ ਫਿਰ ਘੱਟ ਤਾਂ ਹੋਣੇ ਹੀ ਆ ਜੀ।
ਉਹੀ ਤਾਂ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਉਹ ਮੁਲਾਜ਼ਮ ਉਹਨਾਂ ਨੂੰ ਦੇਣੇ ਆ ਉਹ ਆਪਣੇ ਪਬਲਿਕ ਦੇ ਕੰਮ ਆਉਣ। ਸੰਗਤ ਜਿਹੜੀ ਪਬਲਿਕ ਆਪਣੀ ਹੈਗੀ ਆ, ਜਿਹੜੇ ਆਪਣੇ ਥਾਣੇ ਹੈਗੇ ਆ, ਥਾਣਿਆਂ ਦੇ ਵਿੱਚ ਬਹੁਤ ਮੁਲਾਜ਼ਮ ਘੱਟ ਹੈਗੇ ਆ, ਵੀ ਇਹਨਾਂ ਨੂੰ ਉਧਰੋਂ ਛੱਡ ਕੇ ਇਹਨਾਂ ਨੂੰ ਦੇਣਾ ਚਾਹੀਦਾ। ਇਹ ਚਾਰ ਕੁ ਬੰਦਿਆਂ ਨੂੰ, ਹੁਣ ਦਸ ਬੰਦੇ ਆ, ਦਸ ਬੰਦਿਆਂ ਦੇ ਉੱਤੇ ਪੰਜ ਚਾਰ ਚਾਰ ਬੰਦੇ ਲਾ ਲਓ ਤੇ ਕਿੰਨੇ ਬਣ ਗਏ ਹਨਾ? ਚਾਲੀ ਬੰਦੇ ਹੋ ਗਏ। ਚਾਲੀ ਬੰਦੇ ਉਹੀ ਆਪਣੇ ਥਾਣਿਆਂ ਦੇ ਵਿੱਚ ਕੰਮ ਕਰਨ ਤੇ ਕਿੰਨਾ ਵਧੀਆ ਕੰਮ ਹੋਊਗਾ, ਕ੍ਰਾਈਮ ਘਟੂਗਾ।
ਕ੍ਰਾਈਮ ਘਟੂ।
ਜਦੋਂ ਕ੍ਰਾਈਮ ਘਟੂਗਾ ਤੇ ਉਹੀ ਆਪਣਾ ਸਿਸਟਮ ਵਧੀਆ ਹੋ ਜਾਊਗਾ। ਪਰ ਆਪਾਂ ਹੁਣ ਕੀ ਕਰੀਏ, ਹੁਣ ਅਸੀਂ ਕੁਝ ਕਹਿ ਤਾਂ ਸਕਦੇ ਨਹੀਂ। ਜੇ ਅਸੀਂ ਮਾਨ ਮਾੜੇ ਕੋਈ ਧਮਕੀ ਮਾੜੇ ਆ ਬਿਆਨ ਦੇ ਦਿੰਦੇ ਆ ਤੇ ਸਾਡੇ ਦੇ ਪਰਚੇ ਹੋ ਜਾਂਦੇ ਆ, ਇਹਨਾਂ ਨੂੰ ਸਿਕਿਉਰਟੀਆਂ ਮਿਲ ਜਾਂਦੀਆਂ ਹੈਗੀਆਂ ਨੇ। ਪਰ ਮੈਂ ਸਰਕਾਰ ਇਹੀ ਕਹਿਣਾ ਚਾਹੁੰਦਾ ਅਫਸਰਾਂ ਨੂੰ ਵੀ ਇਹਨਾਂ ਨੂੰ ਸਿਕਿਉਰਟੀਆਂ ਦੇਣ ਤੋਂ ਮੇਲਾ ਇਹਨਾਂ ਨੂੰ ਕਹੋ ਵੀ ਜੀਭ ਤੇ ਕੰਟਰੋਲ ਰੱਖੋ, ਵੀ ਕਿਸੇ ਨੂੰ ਮਾੜਾ ਨਾ ਕਹੋ। ਸ਼ਿਵ ਸੈਨਾ ਹੈਗੇ ਤਾਂ ਸਾਰੇ ਯਾਰ, ਹੁਣ ਦੇਖੋ ਕਿੱਡੇ ਕਿੱਡੇ ਵੱਡੇ ਸ਼ਿਵ ਸੈਨਾ ਆ, ਕਿੱਡੇ ਬਹੁਤ ਵੱਡੇ ਪਏ ਆ ਸ਼ਿਵ ਸੈਨਾ ਵਾਲੇ, ਕੋਈ ਹੋਰ ਦੇ ਨਹੀਂ ਆ ਰਹੇਗੇ, ਹੋਰ ਕਿਸੇ ਦੇ ਬਿਆਨ ਨਹੀਂ ਆ ਰਹੇਗੇ, ਹੋਰ ਕੋਈ ਮਾੜਾ ਨਹੀਂ ਬੋਲਦਾ ਪਿਆ ਹੈਗਾ। ਤੇ ਇਹ ਇਹੀ ਬਸ ਇਹਨਾਂ ਦੇ ਬਸ ਜਦੋਂ ਵੀ ਉੱਠਦੇ ਆ ਇਹੀ ਸਾਨੂੰ ਜੀ ਮਾਰਦੀਆਂ ਧਮਕੀਆਂ ਆਉਂਦੀਆਂ, ਇਹਨਾਂ ਨੂੰ ਆਉਂਦੀਆਂ ਨੇ, ਹੋਰ ਕਿਸੇ ਨੂੰ ਨਹੀਂ ਆਉਂਦੀਆਂ ਹੈਗੀਆਂ ਧਮਕੀਆਂ। ਮੈਂ ਤਾਂ ਇਹੀ ਕਹਿੰਦਾ ਵੀ ਬੇਨਤੀ ਕਰਨਾ ਚਾਹੁੰਦਾ ਵੀ ਪੁਲਿਸ ਮੁਲਾਜ਼ਮ ਜਿਹੜੇ ਆ ਇਹਨਾਂ ਨੂੰ ਸਰਕਾਰ ਇਹ ਨਹੀਂ ਦਿੱਤੀ ਜਾਣੀ ਚਾਹੀਦੀ security. security ਜਿਹੜੀ ਦੇਣੀ ਹੈਗੀ ਆ ਉਹ ਵਧੀਆ ਕੰਮ ਕਰੋ ਯਾਰ। ਸਕੂਲਾਂ ਦੇ ਵਿੱਚ ਸਕੂਲਾਂ ਦੇ ਵਿੱਚ ਹੁਣ ਟੀਚਰ ਘੱਟ ਆ, ਟੀਚਰ ਉਹ ਕੰਮ ਕਰੋ, ਉਹ ਜਿਹੜਾ ਇਹਨਾਂ ਦਾ ਖਰਚਾ ਇਹਨਾਂ ਦੇ ਉੱਤੇ ਕਰਨਾ ਹੈਗਾ। ਜਦੋਂ ਹੁਣ ਬਿਆਨ ਗਲਤ ਦਿੰਦੇ ਆ ਤੇ ਗਲਤ ਦਾ ਅਸਰ ਪੈਣਾ ਹੀ ਆ। ਉਹ ਉਹੀ ਜਿਹੜਾ ਇਹਨਾਂ ਤੇ ਪੈਸਾ ਲਾਉਣੇ ਆਪਾਂ ਉਹੀ ਆਪਾਂ ਸਕੂਲਾਂ ਤੇ ਲਾਈਏ, ਸਾਡੇ ਬੱਚੇ ਪੜ੍ਹਨ। ਸਿਰਫ ਨੇ ਸਕੂਲਾਂ ਦੇ ਉੱਤੇ ਜਿੰਨਾ ਇਹਨਾਂ ਦੇ ਪੈਸਾ ਲਾਉਣਾ ਸਕੂਲਾਂ ਦੇ ਵਿੱਚ ਲਾਉਣਾ ਚਾਹੀਦਾ, ਸਕੂਲ ਦੇ ਬੱਚੇ ਪੜ੍ਹਨ, ਗਰੀਬਾਂ ਦੇ ਬੱਚੇ ਪੜ੍ਹਨ, ਜਿਹੜੇ ਵਿਚਾਰੇ ਮਾਤੜ ਲੋਕ ਹੈਗੇ ਆ, ਵੱਡੇ ਹੋ ਕੇ ਅਫਸਰ ਬਣਨ, ਪਰ ਇਹਨਾਂ ਦੇ ਉੱਤੇ ਨਾ ਲਾਓ। ਇਹ ਤਾਂ
ਇਹ ਜਿਹੜਾ ਪੈਸਾ ਜਿਹੜਾ ਜਾਂਦਾ ਸਿਕਿਉਰਟੀਆਂ ਦਾ, ਉਹ ਤਾਂ ਆਮ ਲੋਕਾਂ ਦਾ ਹੀ ਹੁੰਦਾ। ਆਮ ਲੋਕ ਜਦੋਂ ਟੈਕਸ ਭਰਦੇ ਆ, ਫਿਰ ਇਹ ਮੁਲਾਜ਼ਮਾਂ ਨੂੰ ਪੈਸੇ ਮਿਲਦੇ ਆ, ਫਿਰ ਉਹ ਪੈਸੇ ਵੀ ਲੱਗਦਾ ਨਹੀਂ ਵੀ ਵੀ ਖਰਾਬ ਜਾ ਰਹੇ ਆ, ਵੀ ਖਰਾਬ ਲੋਕਾਂ ਦੇ ਪਿੱਛੇ ਲਾ ਰਹੇ ਆ ਵੀ।
ਖਰਾਬ ਹੀ ਜਾ ਰਹੇ ਆ। ਜੇ ਉਹੀ ਪੈਸਾ ਆਪਾਂ ਸਕੂਲਾਂ ਦੇ ਵਿੱਚ ਲਾਵਾਂਗੇ, ਉਹੀ ਕਿਸੇ ਗਰੀਬ ਜਿਹੜਾ ਹੁਣ ਕਈ ਕਈ ਗਰੀਬਾਂ ਦੇ ਦੇਖੋ ਤੁਸੀਂ ਜਾ ਕੇ ਬਾਹਰ ਵੀ ਕਈ ਗਰੀਬਾਂ ਦੀਆਂ ਸੱਤਾਂ ਚੋਂਦੀਆਂ ਪਈਆਂ ਨੇ, ਉਹੀ ਆਪਣੀ ਜੇ ਸਰਕਾਰ ਥੋੜਾ ਜਿਹਾ ਉਧਰ ਨੂੰ ਇਧਰੋਂ ਹਟ ਕੇ ਥੋੜਾ ਜਿਹਾ ਐ ਨੂੰ ਹੋ ਜਾਵੇ ਵੀ ਉਹ ਗਰੀਬਾਂ ਦਾ ਉੱਤੇ ਘਰ ਸੱਤ ਪੈ ਜਾਵੇ ਤੇ ਕਿੰਨੀਆਂ ਅਸੀਸਾਂ ਦੇਣਗੇ, ਕਿੰਨੀ ਆਪਣੀ ਚੜ੍ਹਦੀ ਕਲਾ ਕਹਿਣਗੇ। ਅਗਲੇ ਕਹਿਣਗੇ ਵੀ ਸਾਡੀ ਜਿਹੜੀ ਸਰਕਾਰ ਹੈ ਕਿੰਨਾ ਸਾਡੇ ਵਾਸਤੇ ਸੋਚਦੀ ਹੈਗੀ ਆ। ਉਹਨਾਂ ਦੀਆਂ ਸੱਤਾਂ ਜਿਹੜੀਆਂ ਹੁਣ ਅੱਗੇ ਮੀਂਹ ਚਾਲੂ ਹੋਣੇ, ਉਹ ਸੱਤਾਂ ਚੋਂਦੀਆਂ ਨੇ, ਉਹ ਵਿਚਾਰੇ ਤਰਪਾਲਾਂ ਪਾ ਪਾ ਕੇ ਥੱਲੇ ਰਹਿੰਦੇ ਆ। ਉਹੀ ਚੀਜ਼ਾਂ ਜਿਹੜੀਆਂ ਉਹਨਾਂ ਦਾ ਪੈਸਾ ਜਿਹੜਾ ਹੈਗਾ ਉਹ ਜਿਹੜਾ ਪਬਲਿਕ ਦਾ ਹੀ ਪੈਸਾ ਹੈ, ਇਹੀ ਪਬਲਿਕ ਦਾ ਪੈਸਾ ਆਪਾਂ ਸਕੂਲਾਂ ਦੇ ਵਿੱਚ ਲਾ ਦਈਏ, ਸਕੂਲਾਂ ਦੇ ਬੱਚਿਆਂ ਦੇ ਲੈ ਦਈਏ, ਉਹਨਾਂ ਨੂੰ ਜਿਹੜੇ ਨਹੀਂ ਪੜ੍ਹ ਸਕਦੇ ਉਹਨਾਂ ਨੂੰ ਪੜ੍ਹਾਈਏ, ਆਪਣੇ ਉਹੀ ਬੱਚੇ ਗਾਂਹ ਵੱਡੇ ਹੋ ਗਏ ਆਪਣੇ ਅਫਸਰ ਬਣ।
ਪਰ ਇਹ ਕਿਹੜਾ ਰਿਵਾਜ ਹੈਗਾ ਵਾ, ਜਿਸ ਤਰ੍ਹਾਂ ਪਹਿਲਾਂ ਤਾਂ ਭੜਕਾਊ ਭਾਸ਼ਣ ਦੇ ਦਿਓ, ਉਸ ਤੋਂ ਬਾਅਦ ਤੁਹਾਨੂੰ ਥ੍ਰੈਟਾਂ ਆ ਜਾਣ, ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਬਗੈਰ ਇਨਕੁਆਇਰੀ ਤੋਂ, ਬਗੈਰ ਕੁਝ ਕੀਤੇ ਉਹਨਾਂ ਨੂੰ ਕੀ ਨਾਮ security ਦੇ ਦਿੰਦੀ ਹੈ। ਇਹ ਕਿਹੜਾ ਰਿਵਾਜ ਹੋ ਗਿਆ ਫਿਰ?
ਰਿਵਾਜ ਯਾਰ ਉਹੀ ਤਾਂ ਮੈਂ ਕਹਿਣਾ ਚਾਹਨਾ ਹੈ ਵੀ ਰਿਵਾਜ ਇਹਨਾਂ ਨੇ ਬਣਾਇਆ ਹੋਇਆ, ਅੱਜ ਜੀਭ ਨੇ ਬਣਾਇਆ। ਕਹਿੰਦੇ ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ, ਹੱਡੀਆਂ ਤੜਵਾ ਦਿੰਦੀ ਹੈ। ਉਹ ਹੀ ਜੀਭ ਜਿਹੜੀ ਹੈ, ਜੇ ਇਹ ਕੰਟਰੋਲ ਕਰ ਲੈਣਾ ਥੋੜੀ ਜਿਹੀ, ਕੁਛ ਲੋਕ ਹੈ, ਜ਼ਿਆਦਾ ਨਹੀਂ ਹੈਗਾ, ਮੈਂ ਇਹਨਾਂ ਨੂੰ ਮਾੜਾ ਨਹੀਂ ਕਹਿੰਦਾ ਗਾ, ਹੈ ਤਾਂ ਸਾਡੇ ਆਪਣੇ ਬੰਦੇ ਹੈਗੇ ਆ, ਪੰਜਾਬ ਦੇ ਹੀ ਵਾਸੀ ਹੈ। ਮੈਂ ਇਹਨਾਂ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਵੀ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਵੀਰ ਤੁਸੀਂ ਸਾਡੇ ਭਰਾ ਸੱਜਣ ਮਿੱਤਰ ਹੋ, ਵੀ ਤੁਸੀਂ ਇਹ ਭੜਕਾਊ ਬਿਆਨ ਦੇਣੇ ਬੰਦ ਕਰ ਦਿਓ। ਆਪਾਂ ਨੂੰ ਕੋਈ ਕੁਛ ਨਹੀਂ ਕਹਿੰਦਾ ਯਾਰ, ਕੋਈ ਤੁਹਾਨੂੰ ਨਹੀਂ ਮਾਰਦਾਗਾ, ਕੋਈ ਕੋਈ ਜਥੇਬੰਦੀ ਨਹੀਂ ਤੁਹਾਨੂੰ ਕੁਛ ਕਹੂਗੀ, ਕੋਈ ਕੁਛ ਨਹੀਂ ਕਹੂਗਾ। ਜੇ ਆਪਾਂ ਭੜਕਾਊ ਬਿਆਨ ਦੇਵਾਂਗੇ ਯਾਰ, ਕੋਈ ਵੀ ਆ, ਜੇ ਹੁਣ ਆਪਾਂ ਸਰਕਾਰ ਨੂੰ ਮਾੜਾ ਕਹਾਂਗੇ, ਸਰਕਾਰ ਸਾਨੂੰ ਚੁੱਕ ਕੇ ਪਰਚੇ ਪਾ ਕੇ ਅੰਦਰ ਧੱਕੂਗੀ। ਕਿਸੇ ਨੂੰ ਮਾੜਾ ਬੋਲਾਂਗੇ, ਕੁਛ ਤਾਂ ਹੋਊਗਾ ਹੀ।
ਪਰ ਇਹ ਜਿਹੜੇ ਭੜਕਾਊ ਬਿਆਨ ਦਿੰਦੇ, ਇਹਨਾਂ ਤੇ ਰੋਕ ਲਾਉਣ ਦੀ ਜ਼ਰੂਰਤ ਨਹੀਂ ਹੈਗੀ? ਲੱਗਦਾ ਵੀ ਇਹਨਾਂ ਤੇ ਰੋਕ ਲਾਣੀ ਚਾਹੀਦੀ, ਸਾਰੇ ਮਸਲੇ ਆਪ ਹੀ ਮੁੱਕ ਜਾਣੇ ਫਿਰ।
ਹਾਂ, ਸਹੀ ਗੱਲ ਹੈ। ਹੁਣ ਮੈਂ ਕਹਿੰਦਾ ਸਰਕਾਰ ਆ, ਇਹਨਾਂ ਤੇ ਪੂਰੀ ਸਤਾਈ ਕਸਾਈ ਖਸਾ ਦੇਵੇ ਆ, ਲੈ ਲੈਣ ਇਹਨਾਂ ਕੋਲੋਂ ਸਿਕਿਉਰਟੀਆਂ ਸਕੂਲਟੀਆਂ। ਉਹਨਾਂ ਕਹਾ ਵੀ ਜੇ ਤੁਸੀਂ ਬਿਆਨ ਗਲਤ ਦਿੱਤਾ, ਤੁਹਾਡੇ ਤੇ ਚੱਕ ਕੇ। ਮੈਂ ਅੱਗੇ ਪਿੱਛੇ ਵੀ ਇੱਕ ਬਿਆਨ ਦਿੱਤਾ ਸੀ ਛੋਟਾ ਜਿਹਾ। ਮੈਂ ਕਹਿੰਦਾ ਇਹਨਾਂ ਨੂੰ ਇੱਕ ਵਾਰੀ ਨਾ ਚੰਗੀ ਰੱਖ ਕੇ ਦੋ ਇੱਕ ਇੱਕ ਸਾਲ ਦੀ, ਇੱਕ ਸਾਲ ਜਿਹੜੇ ਭੜਕਾਊ ਬਿਆਨ ਦਿੰਦੇ ਆ, ਇਹਨਾਂ ਨੂੰ ਇੱਕ ਸਾਲ ਬੰਦ ਕਰ ਦੇਣਾ ਜੇਲ੍ਹ ਦੇ ਵਿੱਚ। ਮੈਂ ਕਹਿੰਦਾ ਇੱਕ ਸਾਲ ਦੇ ਵਿੱਚ ਤੁਹਾਨੂੰ ਸਾਰਾ ਹੀ ਸਾਰਾ ਨਿਚੋੜ ਨਿਕਲ ਆਊ ਗੱਲਬਾਤ ਦਾ ਵੀ ਇਹ ਬ- ਬਿਆਨਾਂ ਕਰਕੇ ਹੁੰਦੇ ਆ ਤਾਂ ਉਹਨਾਂ ਕਰਕੇ ਹੁੰਦੇ ਆ। ਪਰ ਇਹ ਗਲਤ ਗੱਲ ਆ। ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਹੈਗਾ ਵੀ ਆਪਣਾ ਇਦਾਂ ਦੇ ਕੰਮ ਕਰੀਏ ਜਿਹੜੇ ਆਪਾਂ ਨੂੰ ਸੋਭਾ ਦਿੰਦੇ ਹੈਗੇ ਆ। ਵੀ ਆਪਾਂ ਜਦੋਂ ਸਿਕਿਉਰਟੀਆਂ ਦਿੰਦੇ ਆ, ਪੁਲਿਸ ਵਾਲਿਆਂ ਦੇ ਨਾਲ ਰਲ ਕੇ ਮੁਲਾਜ਼ਮ ਜਿਹੜੇ ਆਪਣੇ ਵਿਚਾਰੇ ਜਾਂਦੇ ਆ ਵੀਰ, ਉਹਨਾਂ ਦੀ ਤਾਂ ਡਿਊਟੀ ਹੈ ਯਾਰ, ਉਹਨਾਂ ਨੇ ਤਾਂ ਖੜਨਾ ਹੀ ਖੜਨਾ, ਡਿਊਟੀ ਨਾਲ ਦੇਣੀ ਆ। ਫਿਰ ਉਹਨਾਂ ਦੀ ਉਹ ਜਿੱਥੇ ਉਹਨਾਂ ਨੇ ਖੜਨਾ, ਅਗਲੇ ਕਹਿੰਦੇ ਸਾਡੇ ਕੋਲੇ ਪੁਲਿਸ ਹੈ, ਦਬਕਾ ਮਾਰ ਕੇ ਕੰਮ ਚੱਲ ਜਾਂਦਾ ਹੈਗਾ। ਮੈਂ ਤਾਂ ਗੱਲ ਇਹ ਕਹਿਣਾ ਵੀ ਇਹ ਜਿਹੜੀਆਂ ਸਿਕਿਉਰਟੀਆਂ ਦੇਣੀਆਂ ਬੰਦ ਕਰੋ। ਕੋਈ ਇਦਾਂ ਦੀ ਕੋਈ ਕੋਈ ਵੱਡਾ ਚਾਂਸ ਨਹੀਂ ਹੈਗਾ ਵੀ ਇਦਾਂ ਕਰਕੇ ਗਿਆ ਵੀ ਸਿਕਿਉਰਟੀਆਂ ਇਹਨਾਂ ਨੂੰ ਨਹੀਂ ਦੇਣੀਆਂ ਚਾਹੀਦੀਆਂ, ਬੰਦ ਕਰ ਦੇਣੀਆਂ ਚਾਹੀਦੀਆਂ ਸਿਕਿਉਰਟੀਆਂ। ਸਾਡਾ ਗਰੀਬ ਪਬਲਿਕ ਦਾ ਪੈਸਾ ਇਹ ਇਹਨਾਂ ਨੂੰ ਜਾ ਰਿਹਾ, ਸਾਰਾ ਕੁਝ ਪਬਲਿਕ ਦੀ ਸਾਰੀ ਗੱਲਬਾਤ ਜਾ ਰਹੀ ਹੈਗੀ ਆ, ਹਰ ਇੱਕ ਚੀਜ਼ ਪਬਲਿਕ ਦੀ ਹੈਗੀ ਆ। ਹੁਣ ਜੇ
ਦੇਸ਼ ਦੇ ਪ੍ਰਤੀ ਕੋਈ ਕੰਮ ਨਜ਼ਰ ਆਉਂਦਾ ਤੁਹਾਨੂੰ ਇਹਨਾਂ ਲੋਕਾਂ ਦਾ ਜਿਹੜੇ ਆ ਸਿਕਿਉਰਟੀਆਂ ਲਈ ਫਿਰਦੇ ਆ?
ਮੈਂ ਤਾਂ ਕਹਿੰਦਾ ਯਾਰ ਇਹਨਾਂ ਨੇ ਕਦੀ, ਮੈਂ ਕਹਿੰਦਾ ਅੱਜ ਕਹਿ ਦੇ ਵੀ ਉਂਗਲ ਵੱਢ ਕੇ ਦਿਖਾ ਦੇਣ ਇਹ ਦੇਸ਼ ਦੇ ਲਈ, ਵੱਢ ਦੇਣਗੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਵੱਢ ਦੇਣ, ਵੱਢ ਕੇ ਦੇ ਦੇਣ ਇੱਕ ਉਂਗਲ, ਸਿਰਫ ਇੱਕ ਉਂਗਲ ਆਪਣੇ ਪੰਜਾਬ ਲਈ। ਕਹਿੰਦੇ ਨਾ ਸਾਡਾ ਪੰਜਾਬ ਹੈ, ਸਾਡਾ ਭਾਰਤ ਹੈ। ਮੈਂ ਕਹਿੰਦਾ ਇੱਕ ਉਂਗਲ ਵੱਢ ਕੇ ਦੇ ਦੇਣ ਤੇ ਮੈਂ ਕਹਿੰਦਾ ਮੈਂ ਮੰਨ ਜਾਊਂਗਾ।
ਹੂੰ ਅੱਛਾ ਬਾਬਾ ਜੀ, ਕਿਸ ਤਰ੍ਹਾਂ ਇਹ ਰੋਕਥਾਮ ਕਿਸ ਤਰ੍ਹਾਂ ਲੱਗ ਸਕਦੀ ਹੈ ਤੁਹਾਡੇ ਮੁਤਾਬਕ? ਤੁਸੀਂ ਬਹੁਤ ਸੂਝਵਾਨ ਹੋ ਕਿਉਂਕਿ ਅਸੀਂ ਦੇਖਦੇ ਰਹਿੰਦੇ ਤੁਹਾਨੂੰ, ਕਿਵੇਂ ਰੋਕਥਾਮ ਕਿਵੇਂ ਲੱਗ ਸਕਦੀ ਹੈ ਇਸ ਚੀਜ਼ ਤੇ?
ਇਹ ਤਾਂ ਸਾਡੀ ਸਰਕਾਰ ਹੀ ਕਰ ਸਕਦੀ, ਰੋਕ ਕਰ ਸਕਦੀ ਹੈ। ਸਰਕਾਰ ਨੂੰ ਚਾਹਣਾ ਚਾਹੀਦਾ ਵੀ ਇਹਨਾਂ ਦੇ ਉੱਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਜਦੋਂ ਵੀ ਕੋਈ ਬਿਆਨ ਭੜਕਾਊ ਦਿੰਦਾ, ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਚੁੱਕ ਕੇ ਅੰਦਰ ਪਾ ਦੇ ਪਾਇਆ ਜਾਵੇ ਇਹਨਾਂ ਨੂੰ। ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਲਿਆ ਜਾਣ। security ਦੇਣ ਦਾ ਕੋਈ ਫਾਇਦਾ ਨਹੀਂ ਇਹਨਾਂ ਨੂੰ। ਇਹਨਾਂ ਨੇ ਜਿੰਨੇ ਜਿੰਨੀਆਂ ਤੁਸੀਂ ਸਿਕਿਉਰਟੀਆਂ ਦੇਵੋਗੇ, ਉਹਨਾਂ ਨੇ ਭੜਕਾਊ ਬਿਆਨ ਦੇਣੇ, ਇਹਨਾਂ ਨੇ ਕਹਿਣਾ ਸਾਡੇ ਨਾਲ security ਹੈ। ਇਹਨਾਂ ਆਪਣੀ ਹਵਾ ਹਵਾ ਕਰਨ ਵਾਸਤੇ ਸਿਕਿਉਰਟੀਆਂ ਲੈਂਦੇ ਹੈਗੇ ਆ ਵੀ ਸਾਡੀ ਵਾਹ ਵਾਹ ਹੋਵੇ, ਸਾਡੀ ਬੱਲੇ ਬੱਲੇ ਹੋਵੇ। ਜਿਹੜੇ ਸਹੀ shiv sena ਵਾਲੇ ਆ ਨਾ, ਸਹੀ ਤਰੀਕੇ ਵਾਲੇ shiv sena ਵਾਲੇ ਵੀਰ, ਉਹ ਮੈਂ ਕਹਿੰਦਾ ਕਦੀ ਕਿਸੇ ਨਾਲ ਲੜਾਈ ਨਹੀਂ ਕਰਦੇ। ਹੁਣ ਬੰਬੇ ਦੇ ਵਿੱਚ shiv sena ਕਿੱਡੀ ਵੱਡੀ ਆ, ਉਹਨਾਂ ਨੇ ਵੀ ਲਿਖਿਆ ਕਿ ਕਿਹਾ ਹੋਇਆ ਵੀ ਇਹ ਸਾਡੇ shiv sena ਵਾਲੇ ਨਹੀਂ ਹੈਗੇ।
ਫਿਰ ਕਿਹੜੇ ਕਿਹੜੇ shiv sena ਵਾਲੇ ਨੇ ਵੀ ਇਹ ਕਹਿੰਦੇ ਵੀ ਸ਼ਿਵ ਦੀ ਸੈਨਾ ਹੈਗੀ ਸਾਡੀ, ਇਹ ਕੌਣ ਨੇ ਇਹ?
ਸ਼ਿਵ ਦੀ ਸੈਨਾ ਹੈ ਹੀ ਨਹੀਂ ਇਹ।
ਕੋਈ ਲੱਛਣ ਲੱਛਣ ਜਿਹੜੇ ਨਜ਼ਰ ਆਉਂਦੇ ਇਹਨਾਂ ਤੇ ਵੀ ਕਿ ਅਸੀਂ ਸ਼ਿਵ ਦੇ ਭਗਤ ਹਾਂ ਜਾਂ ਕੁਛ ਇੱਦਾਂ ਕਦੇ ਨਜ਼ਰ ਆਏ ਇਹਨਾਂ 'ਚ?
ਨਹੀਂ, ਮੈਨੂੰ ਦੱਸੋ, ਸ਼ਿਵ ਸ਼ਿਵਜੀ ਮਹਾਰਾਜ ਨੇ ਕਦੀ ਇਦਾਂ ਦਾ ਕੰਮ ਕੀਤੇ ਹੈਗੇ? ਸ਼ਿਵਜੀ ਮਹਾਰਾਜ ਦਾ ਭਗਤੀ ਵਾਲੇ ਸੀਗੇ, ਇਹਨਾਂ ਨੇ ਕਦੀ ਭਗਤੀ ਕਰਦੇ ਆ? ਇਹਦਾ ਹਾ ਹਾ ਹੂ ਹੂ ਲੀ ਲੀ ਲਾ ਲਾ ਕਰਦੇ ਹੈਗੇ ਆ ਵੀ ਆਹ ਸਾਡਾ ਜੀ ਕਰਤਾ ਜੀ, ਸਾਨੂੰ ਆਹ ਮਾਰਤਾ ਜੀ, ਸਾਨੂੰ ਇਹਨੇ ਗਾਲ ਕੱਢਤੀ, ਸਾਨੂੰ ਉਹ ਕੱਢਤਾ ਜੀ। ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ। ਇਹ ਜਿਹੜੀ ਆਪਣੀ ਜੀਭ ਆ ਉਹੀ ਕੁਛ ਕਰਵਾਈ ਜਾਂਦੀ ਹੈ। ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਸਾਡੇ ਵੀਰ ਹੋ, ਭਰਾ ਹੋ, ਵੀ ਇਦਾਂ ਦੇ ਕੰਮ ਨਾ ਕਰੋ। ਆਪਾਂ ਬੰਦ ਕਰ ਦਈਏ ਯਾਰ ਬਿਆਨਬਾਜ਼ੀ ਕਰਨੀ। ਆਪਾਂ ਕਿਉਂ ਭੜਕਾਊ ਬਿਆਨ ਦਿੰਦੇ ਆ? ਆਪਾਂ ਕਿਉਂ ਇਦਾਂ ਦੇ ਕੰਮ ਕਰਦੇ ਹੈਗੇ ਆ ਜਿਹਦੇ ਵਿੱਚ ਆਪਣਾ ਨੁਕਸਾਨ ਹੁੰਦਾ ਹੋਵੇ? ਆਪਾਂ ਨੂੰ ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਹੈਗੇ। ਭੜਕਾਊ ਵੀ ਅਫਸਰ ਵੀ ਸਾਰੇ ਕਹਿ ਰਹੇ ਆ ਵੀ ਨਹੀਂ ਦਿਓ ਭੜਕਾਊ ਬਿਆਨ। ਆਪਾਂ ਕਿਉਂ ਦਈਏ ਭੜਕਾਊ ਬਿਆਨ? ਆਪਾਂ ਨੂੰ ਇਹੀ ਚਾਹੀਦਾ ਹੈਗਾ ਵੀ ਆਪਾਂ ਸੱਜਣ ਮਿੱਤਰ ਆ ਸਾਰੇ ਪੰਜਾਬ ਦੇ। ਚਲੋ ਤੁਸੀਂ shiv sena ਵਾਲੇ ਆ, ਮੰਨਦੇ ਹੋ ਸ਼ਿਵਜੀ ਮਹਾਰਾਜ ਨੂੰ ਮੰਨਦੇ ਹੋ, ਉਹ ਵੀ ਸਾਡਾ ਇੱਕ ਬਹੁਤ ਵੱਡਾ ਭਗਵਾਨ ਹੋਇਆ, ਰੱਬ ਦਾ ਰੂਪ ਹੋਇਆ, ਦੁਨੀਆ ਸਾਜੀ ਉਹਨੇ ਸਾਰੀ। ਚਲੋ ਮੰਨਦੇ ਆ ਵੀ ਇਹ ਥੋੜੀ ਵੀ ਮਹਾਰਾਜ ਨੇ, ਸ਼ਿਵਜੀ ਮਹਾਰਾਜ ਨੇ ਕਿਹਾ ਵੀ ਹਾਂ, ਵੀ ਸਿਰਫ ਜਾਂ ਚਾਰ ਪੰਜ ਦਸ ਬਾਰਾਂ ਬੰਦੇ ਜਿਹੜੇ ਹੈਗੇ ਉਹੀ shiv sena ਵਾਲੇ ਆ।
ਤੁਸੀਂ ਹੋ ਸਿਰਫ।
shiv sena ਬਹੁਤ ਪਈ ਆ। ਮੇਰੇ ਨਾਲ ਘੱਟੋ ਘੱਟ ਤੀਹ ਚਾਲੀ ਮੁੰਡੇ shiv sena ਵਾਲੇ ਮੁੰਡੇ ਯਾਰ ਦੋਸਤ ਆ, ਅਸੀਂ ਇਕੱਠੇ ਬਹਿ ਕੇ ਚਾਹ ਪਾਣੀ ਪੀਂਦੇ ਹੈਗੇ। ਉਹ ਉਹ ਵੀ ਸਾਨੂੰ ਕਹਿੰਦੇ, ਬਾਬਾ ਜੀ ਕਹਿੰਦੇ ਲੰਡੂ ਜੇ ਹੈਗੇ ਉਹ, ਇਹ ਉਹਨਾਂ ਦੀ ਮੈਂ ਨਹੀਂ ਕਹਿ ਰਿਹਾ, ਉਹ ਬੰਦਿਆਂ ਦੀ ਜ਼ਬਾਨ ਹੈ। ਕਹਿੰਦੇ ਇਹ ਬੰਦੇ ਸੁਧਰ ਨਹੀਂ ਸਕਦੇ, ਬਸ ਇੱਕ ਆਪਣੀਆਂ ਸਿਕਿਉਰਟੀਆਂ ਲੈਣ ਕਰਕੇ ਫਾਲਤੂ ਜੋ ਬਕਵਾਸ ਕਰਦੇ ਹੈਗੇ ਆ, ਫਾਲਤੂ ਲੋਕਾਂ ਨੂੰ ਬੋਲਦੇ ਹੈਗੇ ਆ। ਜੇ ਇਹ ਨਾ ਬੋਲਣ ਤੇ ਇਹਨਾਂ ਤੇ ਕਿਹੜਾ ਵਾਕਾ? ਅਸੀਂ ਵੀ ਕਹਿੰਦੇ shiv sena ਵਾਲੇ ਆ, ਸਾਡੇ ਤੇ ਕਿਉਂ ਨਹੀਂ ਵਾਕੇ ਹੁੰਦੇ? ਸਾਨੂੰ ਕਿਉਂ ਨਹੀਂ ਬੋਲਦੇ? ਜਦੋਂ ਅਸੀਂ ਬੋਲਦੇ ਹੀ ਨਹੀਂ, ਕਿ ਇਹਨੂੰ ਗਲਤ ਬੋਲਾਂਗੇ ਨਹੀਂ ਯਾਰ, ਕਿਹੜਾ ਬੋਲੂਗਾ? ਕਿਹੜਾ ਕੋਲ ਬੋਲ ਜੂ ਆਣ ਕੇ?
ਹੁਣ ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਗਈ ਵੀ ਕੋਈ ਵੀ ਭੜਕਾਊ ਬਿਆਨ ਇਸ ਤਰ੍ਹਾਂ ਦੇ ਨਾ ਦੇਵੇ, ਕਿਉਂਕਿ ਉਸ ਨੂੰ ਲੈ ਕੇ ਮਾਹੌਲ ਜਿਹੜਾ ਵਾ ਉਹ ਖਰਾਬ ਹੁੰਦਾ। ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ? ਕਈ ਜਥੇਬੰਦੀਆਂ ਵੀ ਹੈਗੀਆਂ ਨੇ, ਕਈ shiv sena, ਮਤਲਬ ਕੋਈ ਵੀ ਹੈਗਾ, ਵੀ ਉਹਨਾਂ ਨੂੰ ਕੀ ਅਪੀਲ ਕਰੋਗੇ ਭੜਕਾਊ ਬਿਆਨ ਨੂੰ ਲੈ ਕੇ?
ਸਾਡੀ ਜਥੇਬੰਦੀ ਖੁਦ ਕਹਿ ਰਹੀ ਆ ਵੀ ਤੁਸੀਂ ਭੜਕਾਊ ਬਿਆਨ ਨਹੀਂ ਦੇਣਾ। ਸਾਡੀ ਖੁਦ ਜਥੇਬੰਦੀ ਹੈਗੀ ਜਿਹੜੀ ਸਾਡੀ ਜਥੇਬੰਦੀ ਆ, ਉਹ ਵੀ ਕਹਿੰਦੀ ਆ ਵੀ ਤੁਸੀਂ ਭੜਕਾਊ ਇੱਦਾਂ ਦਾ ਬਿਆਨ ਨਹੀਂ ਦੇਣਾ ਹੈਗਾ, ਵੀ ਬਿਆਨ ਵਧੀਆ ਦਿਓ, ਰੱਬ ਦੀ ਗੱਲ ਕਰੋ। ਇਹ ਰੱਬ ਦੀ ਗੱਲ ਕਰਦੇ, ਅਸੀਂ ਇਹੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜੇ ਕੋਈ ਦਿੰਦਾ ਵੀ ਉਹਦੇ ਤੇ ਸਖਤ ਤੋਂ ਸਖਤ ਵੱਡੀ ਕਾਰਵਾਈ ਕੀਤੀ ਜਾਵੇ, ਵੀ ਇਹ ਬੰਦ ਕੀਤਾ ਜਾਵੇ ਬਿਆਨਾਂ। ਇਹ ਬਿਆਨਾਂ ਦੇ ਥਰੂ ਹੀ ਕੰਮ ਹੁੰਦੇ ਸਾਰੇ ਕੁਝ। ਸਾਡੀ ਬੇਨਤੀ ਹੱਥ ਜੋੜ ਕੇ ਦੁਬਾਰਾ ਫੇਰ ਸਰਕਾਰ ਨੂੰ ਹੈ ਵੀ ਇਹ ਜਿਹੜੇ ਭਾਸ਼ਣ ਦਿੰਦੇ ਹੈਗੇ ਆ, ਭੜਕਾਊ ਭਾਸ਼ਣ ਹੈ ਇਹ ਜਿਹੜੇ, ਰੋ ਇਹਨਾਂ ਨੂੰ ਰੋਕ ਲਾਈ ਜਾਵੇ ਤੇ ਇਹ ਕੁਛ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਪੰਜਾਬ ਪੁਲਿਸ ਵੱਲੋਂ ਵੀ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਕੋਈ ਵੀ ਭੜਕਾਊ ਬਿਆਨ ਜਿਹੜਾ ਵੈ ਹੁਣ ਸੋਸ਼ਲ ਮੀਡੀਆ ਤੇ ਨਹੀਂ ਚੱਲੇਗਾ ਤੇ ਉਸ ਦੀ ਜਿਹੜੀ ਨਿਗਰਾਨੀ ਹੈ ਉਹ ਵੀ ਰੱਖੀ ਜਾਏਗੀ। ਕਿਸ ਤਰ੍ਹਾਂ ਦੀ ਲੱਗੀ ਇਹ ਪੰਜਾਬ ਪੁਲਿਸ ਦੀ ਹਿਮਾਇਤ ਤੇ ਪੰਜਾਬ ਪੁਲਿਸ ਦਾ ਇਹ ਕੰਮ ਜਿਹੜਾ ਵੈ ਕਿ ਭਾਸ਼ਣ ਜਿਹੜੇ ਨੇ ਭੜਕਾਊ ਬਿਆਨ ਨਹੀਂ ਦੇਣੇ ਨੇ, ਕਿਸ ਤਰ੍ਹਾਂ ਦਾ ਤੁਹਾਨੂੰ ਇਹ ਲੱਗਿਆ ਉਪਰਾਲਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।